ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇਤਵਾਰ ਦੇ ਦਿਨ ਚੁਪਹਿਰਾ ਕੱਟਣ ਦੇ ਲਈ ਪਹੁੰਚਦੀ ਹੈ।
ਸਾਰੇ ਸਾਰੇ ਆਉਣ ਇੱਥੇ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟਣ ਸ਼ਨੀਵਾਰ ਐਤਵਾਰ।
ਹੁਣ ਸਾਡਾ ਬੱਚਾ ਨਹੀਂ ਠੀਕ ਹੈ ਜੀ, ਸੁੱਖਿਆ ਸੀ ਵੀ ਠੀਕ ਹੋ ਜਾਏ, ਬਾਥਰੂਮ ਦੀ ਪ੍ਰੋਬਲਮ ਸੀ ਤੇ ਅੱਜ ਫਿਰ ਇਹ ਮੱਥਾ ਟੇਕਣ ਆਏ।
ਤਾਂ ਖੂਬਸੂਰਤ ਤਸਵੀਰ ਉਦੋਂ ਬਣਦੀ ਹੈ ਜਦ ਛੋਟੇ ਛੋਟੇ ਬੱਚੇ ਇੱਥੇ ਦੇਖਦੇ ਆ, ਕਿਉਂਕਿ ਅਕਸਰ ਜਦ ਅਸੀਂ ਵੱਡੇ ਹੋ ਜਾਂਦੇ ਹਾਂ ਤੇ ਆਪਣੇ ਕੰਮਾਂ ਕਾਰਾਂ ਦੇ ਵਿੱਚ, ਕਿੱਤਿਆਂ ਦੇ ਵਿੱਚ ਇੰਨੇ ਕੁ ਵਿਅਸਤ ਹੋ ਜਾਂਦੇ ਆ ਕਿ ਸਾਡੇ ਮੂੰਹੋਂ ਇੱਕੋ ਜਵਾਬ ਨਿਕਲਦਾ ਕਿ ਸਾਡੇ ਕੋਲ ਕੰਮਾਂ ਕਾਰਾਂ ਤੋਂ ਵਿਹਲ ਹੈ ਨਹੀਂ ਗੁਰੂ ਘਰ ਜਾਣ ਲਈ। ਇੰਨੀ ਗਰਮੀ 'ਚ ਤੁਸੀਂ ਕਹਿੰਦੇ ਨਹੀਂ ਕਿ ਮੈਂ ਨਹੀਂ ਜਾਣਾ, ਗਰਮੀ ਬਹੁਤ?
ਇੱਥੇ ਆ ਕੇ ਕੋਈ ਗਰਮੀ ਨਹੀਂ ਲੱਗਦੀ।
ਕਿਵੇਂ ਦਾ ਲੱਗਦਾ ਇੱਥੇ?
ਬਹੁਤ ਵਧੀਆ। ਹਾਂਜੀ, ਸੇਵਾ ਕਰਦੇ ਆ ਜੀ।
ਕਾਹਦੀ ਕਾਹਦੀ ਸੇਵਾ ਕਰਦੇ ਹੋ?
ਜੋੜੇ ਘਰ ਦੀ, ਲੰਗਰ ਦੀ, ਛਬੀਲ ਦੀ, ਸਭ ਸੇਵਾ ਕਰਦੇ ਆ ਜੀ।
ਗੱਚ ਭਰ ਆਇਆ ਹੈ, ਕੀ ਖਿਆਲ ਚੱਲ ਰਹੇ ਨੇ?
ਮੈਂ ਇੱਕ ਕੈਂਸਰ ਦੀ ਪੇਸ਼ੈਂਟ ਸੀ। ਮੈਂ ਜਦੋਂ ਮੈਨੂੰ ਕੀਮੋ ਲੱਗਦੀ ਸੀ ਨਾ, ਮੈਂ ਰੋਜ਼ ਇੱਥੋਂ ਉੱਥੋਂ ਕੀਮੋ ਲਵਾ ਕੇ ਸ਼ਹੀਦਾਂ ਦੇ ਦਰਸ਼ਨ ਕਰਕੇ ਫਿਰ ਘਰ ਜਾਂਦੀ ਸੀ। ਮੈਨੂੰ ਜੋ ਦੁੱਖ ਕੱਟਿਆ ਮੇਰਾ ਗੁਰੂ ਰਾਮਦਾਸ ਨੇ ਕੱਟਿਆ। ਅੱਜ ਕੱਲ ਦੁਨੀਆ ਤੇ ਕੋਈ ਨਹੀਂ, ਸਿਰਫ ਗੁਰੂ ਰਾਮਦਾਸ ਤੋਂ ਸਿਵਾ ਕੋਈ ਨਹੀਂ।
ਦੁਰਾਡੇ ਬੈਠੀਆਂ ਸੰਗਤਾਂ ਜੋ ਇਹ ਸੋਚਦੀਆਂ ਨੇ ਕਿ ਸਾਡੇ ਕੰਮਕਾਰ ਜ਼ਿਆਦੇ ਨੇ, ਸਾਡੇ ਕੋਲ ਗੁਰੂ ਘਰ ਜਾਣ ਲਈ ਸਮਾਂ ਹੈ ਨਹੀਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਭਾਵੇਂ ਜਿੱਥੇ ਵੀ ਰਹੋ ਤੁਸੀਂ, ਕੰਮਾਂ ਕਾਰਾਂ ਦੀ ਗੱਲ ਨਹੀਂ, ਪਰ ਆਪਣੇ ਗੁਰੂ ਨਾਲ ਜ਼ਰੂਰ ਜੁੜੋ, ਆ ਬਾਣੀ ਨਾਲ ਜੁੜੋ, ਬਾਣੀ ਤੇ ਬਾਣੀ ਦਾ ਧਾਰਨ ਹੋਵੋ।
ਇੱਥੇ ਖਾਸ ਚੁਪਹਿਰਾ ਕੱਟਣ ਲਈ?
ਹਾਂਜੀ।
ਕਿਵੇਂ ਦਾ ਮਹਿਸੂਸ ਕਰ
ਆਈ ਹਾਂ ਮੈਂ ਅੱਜ ਸ੍ਰੀ ਹਰਿਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਸੀ ਤੇ ਮੇਰਾ ਜੀ ਕਰਦਾ ਸੀ ਕਿ ਮੈਂ ਵੀ ਅੱਜ ਸੰਗਤਾਂ ਦੇ ਇੱਥੇ ਦਰਸ਼ਨ ਦੀਦਾਰ ਜਿਹੜੇ ਉਹ ਕਰਾਂ।
ਜਦੋਂ ਕੀਮੋ ਹੁੰਦੀ ਹੈ ਬੰਦੇ ਕੋਲ ਤੁਰਿਆ ਤੱਕ ਨਹੀਂ ਜਾਂਦਾ। ਤੁਸੀਂ ਆਖਿਆ ਹਰ ਕੀਮੋ ਤੋਂ ਬਾਅਦ ਤੁਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਦਰਸ਼ਨ ਕਰਨਾ।
ਹਾਂ, ਜਦੋਂ ਮੇਰੀ ਉਹ ਰੇਡੀਏਸ਼ਨ ਹੁੰਦੀ ਸੀ, ਉੱਥੋਂ ਸਾਡੀ ਗੱਡੀ ਆਉਂਦੀ ਸੀ ਤੇ ਮੈਂ ਇੱਥੇ ਦਰਸ਼ਨ ਕਰਨ ਸ਼ਹੀਦਾਂ ਸਾਹਿਬ ਦਰਸ਼ਨ ਕਰਕੇ ਫਿਰ ਮੈਂ ਆਪਣੇ ਘਰ ਜਾਂਦੀ। ਮੈਂ ਤੇ ਗੁਰੂ ਰਾਮਦਾਸ ਤੋਂ, ਬਾਬਾ ਸ਼ਹੀਦਾਂ ਤੋਂ ਸਭ ਕੁਝ ਲਿਆ।
ਚੁਪਹਿਰੇ ਦਾ ਵਿਰੋਧ ਵੀ ਬਹੁਤ ਸੰਗਤ ਕਰਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਚੁਪਹਿਰੇ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਸਾਨੂੰ ਬਾਣੀ ਜਿੰਨੀ ਕੁ ਪੜ੍ਹਨੀ ਆਉਂਦੀ ਆ ਪੜ੍ਹਨੀ ਚਾਹੀਦੀ ਆ। ਸਭ ਤੋਂ ਵੱਧ ਬਾਣੀਆਂ ਇਸ ਟਾਈਮ ਕੁਛ ਨਹੀਂ ਦੁਨੀਆ ਦੇ ਉੱਤੇ, ਕੁਛ ਨਹੀਂ, ਬਾਣੀ ਤੋਂ ਵੱਡਾ ਕੁਛ ਨਹੀਂ ਆ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੀ ਆ ਵੀ ਬਾਣੀ ਤੋਂ ਵੱਡਾ ਕੁਛ ਨਹੀਂ ਇਸ ਦੁਨੀਆ ਤੇ। ਜੋ ਬਾਣੀ ਆ, ਨਾ ਧੀਏ ਨਾ ਪੁੱਤਰ, ਸਭ ਬਾਣੀ ਨੇ ਤੁਹਾਡੇ ਨਾਲ ਜਾਣਾ। ਸਾਡੇ ਗੁਰੂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਅਸੀਂ ਤੇ ਉਹਨਾਂ ਵਾਸਤੇ ਕੁਛ ਵੀ ਨਹੀਂ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਐਤਵਾਰ ਦੇ ਦਿਨ ਚੁਪਹਿਰਾ ਕੱਟਣ ਦੇ ਲਈ ਪਹੁੰਚਦੀ ਹੈ, ਉਸ ਤੋਂ ਪਹਿਲਾਂ ਰਾਤ ਸ਼ਨੀਵਾਰ ਦੀਆਂ ਤਸਵੀਰਾਂ ਦਿਖਾ ਦਈਏ, ਜਿੱਥੇ ਕਰੀਬ-ਕਰੀਬ 5 ਤੋਂ 10 ਹਜ਼ਾਰ ਸੰਗਤ ਰਾਤ ਨੂੰ ਹੀ ਚੁਪਹਿਰਾ ਕੱਟਣ ਪਹੁੰਚ ਜਾਂਦੀ ਹੈ। ਪਹਿਲਾਂ ਤਾਂ ਸ਼ਹੀਦਗੰਜ ਸਾਹਿਬ, ਸ਼ਹੀਦਾਂ ਸਾਹਿਬ ਦੀਆਂ ਬਾਹਰ ਦੀਆਂ ਤਸਵੀਰਾਂ ਦਿਖਾਈਏ, ਜਿੱਥੇ ਕਿ ਸਵੇਰ ਦੇ ਚੁਪਹਿਰੇ ਲਈ ਰਾਤ ਨੂੰ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਇਹ ਟੈਂਟ ਲਗਾਣੇ ਜਿਹੜੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਐਸਜੀਪੀਸੀ ਦੇ ਸੋਹਣੇ ਉਪਰਾਲੇ ਤੇ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀ ਹੈ ਖੂਬਸੂਰਤ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ, ਜੋ ਦੁਨੀਆ ਭਰ ਦੇ ਵਿੱਚ ਇੱਕ ਮਿਸਾਲ ਬਣਦੀ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਵੱਧ ਤੋਂ ਵੱਧ ਜਿਹੜੀ ਹੈ ਇਕੱਠੀ ਹੋਣੀ ਸ਼ੁਰੂ ਹੋ ਚੁੱਕੀ ਹੈ। ਸੋ ਅੰਦਰ ਜਾ ਕੇ ਸੰਗਤਾਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਸੰਗਤਾਂ ਅੰਦਰ ਚੁਪਹਿਰਾ ਕੱਟ ਰਹੀਆਂ ਨੇ, ਕਿਉਂਕਿ ਇਸ ਵੇਲੇ ਜੇਕਰ ਮੈਂ ਗੱਲ ਕਰਾਂ ਤਾਂ ਰਾਤ ਦੇ ਸਮੇਂ ਹੀ ਕਰੀਬ-ਕਰੀਬ 10,000 ਦੇ ਕਰੀਬ ਸੰਗਤ ਇੱਥੇ ਪਹੁੰਚ ਜਾਂਦੀ ਹੈ ਚੁਪਹਿਰਾ ਕੱਟਣ ਦੇ ਲਈ, ਪਰ ਐਤਵਾਰ ਦੀ ਜਿਹੜੀ ਸੰਗਤ ਹੁੰਦੀ ਹੈ ਉਹ ਅਟੁੱਟ, ਜਿਵੇਂ ਕਹਿ ਲਈਏ ਕਿ ਸੰਗਤ ਦਾ ਹੜ੍ਹ ਆਇਆ ਹੁੰਦਾ ਹੈ, ਉਵੇਂ ਸੰਗਤ ਪਹੁੰਚਦੀ ਹੈ। ਤਾਂ ਇਹ ਤਸਵੀਰਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਤੁਸੀਂ ਦੇਖ ਸਕਦੇ ਹੋ, ਜਿੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਪਹੁੰਚਦੀ ਹੈ। ਇਹ ਸੰਗਤ ਸਿਰਫ ਅੰਮ੍ਰਿਤਸਰ ਜਾਂ ਪੰਜਾਬ ਦੀ ਨਹੀਂ, ਬਲਕਿ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਸੰਗਤ ਇੱਥੇ ਚੁਪਹਿਰਾ ਕੱਟਣ ਦੇ ਲਈ ਪਹੁੰਚਦੀ ਹੈ। ਜੇਕਰ ਮੈਂ ਅੱਜ ਦੀ ਗੱਲ ਕਰਾਂ ਤਾਂ ਅੱਜ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਪ੍ਰਕਾਸ਼ ਪੁਰਬ ਵੀ ਹੈ, ਜਿਸ ਦੇ ਚੱਲਦਿਆਂ ਸੰਗਤ ਹੋਰ ਵੱਧ ਤੋਂ ਵੱਧ ਪਹੁੰਚ ਕੇ ਗੁਰਦੁਆਰੇ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਛੋਟੇ-ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਇੱਥੇ ਆ ਕੇ ਹਾਜ਼ਰੀ ਭਰਦਾ ਹੈ ਤੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਿਹਾ ਹੈ। ਜੇਕਰ ਮੈਂ ਇਹ ਬਾਹਰ ਦੀਆਂ ਤਸਵੀਰਾਂ ਦਿਖਾਵਾਂ, ਜਿੱਥੋਂ ਚਰਨ ਗੰਗਾ ਤੋਂ ਅਸੀਂ ਅੰਦਰ ਜਾਂਦੇ, ਉਸ ਤੋਂ ਪਹਿਲਾਂ ਹੀ ਸੰਗਤ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਦੂਰ ਦੁਰਾਡੇ ਤੋਂ ਸੰਗਤ ਆਉਂਦੀ ਹੈ, ਉਹ ਰਾਤ ਵੇਲੇ ਇੱਥੇ ਵਿਸ਼ਰਾਮ ਕਰਦੀ ਹੈ ਤੇ ਸਵੇਰ ਨੂੰ ਚੁਪਹਿਰਾ ਕੱਟਦੀ ਹੈ। ਪਰ ਕੁਝ ਸੰਗਤ ਇਹ ਵੀ ਹੈ ਜਿਹੜੀ ਰਾਤ ਨੂੰ ਵੀ ਚੁਪਹਿਰਾ ਕੱਟਦੀ ਹੈ ਤੇ ਸਵੇਰ ਦਿਨੇ ਵੀ ਜਿਹੜਾ ਉਹ ਚੁਪਹਿਰਾ ਕੱਟਦੀ ਹੈ। ਸੋ ਗੱਲਬਾਤ ਕਰਦੇ ਹਾਂ, ਸੰਗਤ ਸਾਡੇ ਨਾਲ ਮੌਜੂਦ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਪਿਆਰੇ ਤੁਹਾਡਾ?
ਵਾਹਿਗੁਰੂ ਜੀ ਫਤਿਹ ਜੀ। ਸੁਖਬੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ? ਅੰਮ੍ਰਿਤਸਰ ਦੇ ਰਹਿਣ ਵਾਲੇ?
ਜੈਂਤੀਪੁਰ ਤੋਂ, ਅੰਮ੍ਰਿਤਸਰ ਨੇੜੇ ਹੀ ਹੈ।
ਖਾਸ ਚੁਪਹਿਰਾ ਕੱਟਣ ਦੇ ਲਈ ਆਉਂਦੇ ਹੋ ਜੀ ਇੱਥੇ?
ਡੇਲੀ ਆਈਦਾ ਵਾ, ਜਦੋਂ ਵੀ ਟਾਈਮ ਲੱਗ ਜੇ ਉਦੋਂ ਵੀ ਹੋ ਕੇ ਜਾਈਦਾ ਵਾ। ਹੁਣ ਸਾਡਾ ਬੱਚਾ ਨਹੀਂ ਠੀਕ ਹੈ, ਅਸੀਂ ਸੁੱਖਿਆ ਸੀ ਵੀ ਠੀਕ ਹੋ ਜਾਏ, ਇਹਦੀ ਬਾਥਰੂਮ ਦੀ ਪ੍ਰੋਬਲਮ ਸੀ ਤੇ ਅੱਜ ਫਿਰ ਅਸੀਂ ਮੱਥਾ ਟੇਕਣ ਆਏ।
ਲੱਗਦਾ ਜੀ, ਇੰਨਾ ਇਕੱਠ ਦੇਖਦੇ ਆ ਇਸ ਸਥਾਨ ਤੇ, ਬੜੀ ਖੁਸ਼ੀ ਹੁੰਦੀ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਇੰਨਾ ਇਕੱਠ ਹੋ ਰਿਹਾ, ਸੰਗਤ ਨਾਮ ਬਾਣੀ ਦਾ ਪਾਠ ਕਰ ਰਹੀ ਹੈ।
ਹਾਂਜੀ, ਖੁਸ਼ੀ ਤੇ ਹੁੰਦੀ ਆ, ਕਿਉਂਕਿ ਹਰੇਕ ਧਰਮ ਨੂੰ ਆਪੋ ਆਪਣਾ ਹੁੰਦਾ ਵਾ। ਤੇ ਸਾਨੂੰ ਵੀ ਸਿੱਖ ਧਰਮ ਨਾਲ ਹੁੰਦਾ ਵਾ ਵੀ ਸਿੱਖ ਧਰਮ ਸਾਡਾ ਉੱਚਾ, ਕਿਉਂਕਿ ਸਭ ਤੋਂ ਜੇ ਵੇਖਿਆ ਜਾਵੇ ਤੇ ਸਭ ਤੋਂ ਉੱਚਾ ਤੇ ਸੁੱਚਾ ਜਿਹੜਾ ਧਰਮ ਜੇ ਵੇਖਿਆ ਜਾਵੇ ਤੇ ਉਹ ਸਿੱਖ ਧਰਮ ਹੀ ਆ, ਜਿਹਦੇ ਵਿੱਚ ਸਭ ਤੋਂ ਵੱਧ ਕੱਟੜਤਾਵਾਂ ਵਾ। ਤੇ ਜੇ ਵੇਖਿਆ ਜਾਵੇ ਤੇ ਕਿੰਤੂ ਪਰੰਤੂ ਵੀ ਇਹਦੇ ਵਿੱਚ ਹੀ ਹੁੰਦੀ ਹੁੰਦੇ। ਕਈ ਲੋਕ ਇਦਾਂ ਦੇ ਹੈਗੇ ਵੀ ਆ ਜਿਹੜੇ ਕਿੰਤੂ ਪਰੰਤੂ ਕਰਦੇ।
ਤਾਂ ਸਮਾਂ ਆਏਗਾ ਇੱਕ ਦਿਨ ਸਭ ਕੁਝ ਠੀਕ ਹੋ ਜਾਏਗਾ ਜੀ।
ਹਾਂ, ਆਵੇਗਾ ਜੀ, ਆਏਗਾ।
ਜ਼ਰੂਰੀ ਹੈ ਜੀ ਵੀ ਆਉਣਾ ਵੀ ਚਾਹੀਦਾ, ਕਿਉਂਕਿ ਜਿਹੜਾ ਅੱਜ ਕੱਲ੍ਹ ਵੇਖ ਰਹੇ ਆ ਨਸ਼ਿਆਂ ਦਾ ਦੌਰ ਚੱਲ ਰਿਹਾ, ਠੀਕ ਆ, ਤੇ ਜੇ ਵੇਖਿਆ ਜਾਵੇ ਤਾਂ ਗੈਂਗਵਾਰ ਨੂੰ ਬਹੁਤ ਤਕੜਾ ਬਣਾਇਆ, ਯੂਪੀ ਬਿਹਾਰ ਬਣ ਚੁੱਕਿਆ ਵਾ ਆਪਣਾ ਇੱਥੋਂ ਸਾਰਾ ਕੁਝ। ਪਰ ਫਿਰ ਵੀ ਲੋਕਾਂ ਨੂੰ ਚਾਹੀਦਾ ਵਾ ਵੀ ਗੁਰੂ ਦੇ ਰਾਹ 'ਤੇ ਚੱਲਣਾ ਚਾਹੀਦਾ ਸਾਨੂੰ।
ਲੱਗਦਾ ਕਲਯੁੱਗ ਦਾ ਪਹਿਰਾ, ਜਿਹੜਾ ਗੁਰੂ ਦੇ ਲੜ ਲੱਗ ਜਾਏਗਾ ਉਹੀ ਬਚ ਜਾਏਗਾ ਜੀ।
ਉਹੀ ਉਹੀ ਜੀ, ਜੋ ਗੁਰੂ ਨੂੰ ਮੰਨੇਗਾ ਨਾ ਉਹੀ ਸੁੱਖ ਪਾਏਗਾ, ਦੂਜਾ ਤੇ ਹੋਇਆ ਨਹੀਂ। ਕਿਉਂਕਿ ਬਾਣੀ ਜਿਹੜੀ ਆ ਉਹ ਤਾਰਨ ਲਈ ਆਈ ਹੈ। ਕਲਯੁੱਗ ਵਿੱਚ ਜੇ ਤਰਨਾ ਤੇ ਫਿਰ ਬਾਣੀ ਦਾ ਜ਼ਰੂਰ ਸਾਨੂੰ ਅਪਣਾਉਣਾ ਚਾਹੀਦਾ, ਬਾਣੀ ਦੇ ਲੜ ਲੱਗਣਾ ਚਾਹੀਦਾ।
ਦੂਰ ਦਰਾਡੇ ਬੈਠੀਆਂ ਸੰਗਤਾਂ ਜੋ ਇਹ ਸੋਚਦੀਆਂ ਨੇ ਕਿ ਸਾਡੇ ਕੰਮਕਾਰ ਜ਼ਿਆਦੇ ਨੇ, ਸਾਡੇ ਕੋਲ ਗੁਰੂ ਘਰ ਜਾਣ ਲਈ ਸਮਾਂ ਹੈ ਨਹੀਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੋ ਹੀ ਹੈ ਵੀ ਭਾਵੇਂ ਜਿੱਥੇ ਵੀ ਰਹੋ ਤੁਸੀਂ, ਕੰਮਾਂ ਕਾਰਾਂ ਦੀ ਗੱਲ ਨਹੀਂ, ਪਰ ਆਪਣੇ ਗੁਰੂ ਨਾਲ ਜ਼ਰੂਰ ਜੁੜੋ, ਆ ਬਾਣੀ ਨਾਲ ਜੁੜੋ, ਬਾਣੀ ਤੇ ਬਾਣੀ ਦਾ ਧਾਰਨ ਹੋਵੋ। ਇਹੋ ਮੇਰਾ ਸਾਡਾ ਸੰਦੇਸ਼ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਇੱਥੇ ਸੰਗਤ ਤੁਹਾਨੂੰ ਦਿਖਾ ਦਈਏ ਕਿ ਗਰਮੀ ਨੂੰ ਲੈ ਕੇ ਖਾਸ ਜਿਹੜੇ ਇੱਥੇ ਪੱਖੇ ਲਗਾਏ ਹੋਏ ਨੇ, ਟੈਂਟ ਲਗਾਏ ਹੋਏ ਨੇ, ਤੇ ਇੱਕ ਪਾਸੇ ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ ਸੰਗਤ ਦੇ ਲਈ, ਠੰਡੇ ਜਲ ਦੀ ਛਬੀਲ ਵੀ ਸੰਗਤ ਦੇ ਲਈ ਲਾਈ ਗਈ ਹੈ, ਤਾਂ ਜੋ ਗਰਮੀ ਦੇ ਲਈ ਵਿੱਚ ਖਾਸ ਸੰਗਤ ਦਾ ਜਿਹੜਾ ਖਾਸ ਧਿਆਨ ਰੱਖਿਆ ਜਾਂਦਾ। ਦੂਸਰੇ ਪਾਸੇ ਜੇਕਰ ਮੈਂ ਗੱਲ ਕਰਾਂ ਤਾਂ ਖੂਬਸੂਰਤ ਤਸਵੀਰ ਉਦੋਂ ਬਣਦੀ ਹੈ ਜਦ ਛੋਟੇ ਛੋਟੇ ਬੱਚੇ ਇੱਥੇ ਦੇਖਦੇ ਆ, ਕਿਉਂਕਿ ਅਕਸਰ ਜਦ ਅਸੀਂ ਵੱਡੇ ਹੋ ਜਾਂਦੇ ਹਾਂ ਤੇ ਆਪਣੇ ਕੰਮਾਂ ਕਾਰਾਂ ਦੇ ਵਿੱਚ, ਕਿੱਤਿਆਂ ਦੇ ਵਿੱਚ ਇੰਨੇ ਕੁ ਵਿਅਸਤ ਹੋ ਜਾਂਦੇ ਹਾਂ ਕਿ ਸਾਡੇ ਮੂੰਹੋਂ ਇੱਕੋ ਜਵਾਬ ਨਿਕਲਦਾ ਕਿ ਸਾਡੇ ਕੋਲ ਕੰਮਾਂ ਕਾਰਾਂ ਤੋਂ ਵੇਹਲ ਹੈ ਨਹੀਂ ਗੁਰੂ ਘਰ ਜਾਣ ਲਈ। ਸਾਡਾ ਛੋਟੇ ਜਿਹੇ ਬੱਚੇ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਨਮਿਤਪਾਲ ਸਿੰਘ।
ਨਮਿਤਪਾਲ ਸਿੰਘ। ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਜੰਡਿਆਲਾ ਗੁਰੂ।
ਜੰਡਿਆਲੇ ਤੋਂ ਚੁਪਹਿਰਾ ਕੱਟਣ ਲਈ ਆਉਂਦੇ ਹੋ?
ਹਾਂਜੀ, ਹਰ ਸ਼ਨੀਵਾਰ ਆਈਦਾ।
ਹਰ ਸ਼ਨੀਵਾਰ ਆਉਂਦੇ ਹੋ।
ਹਾਂਜੀ।
ਕੌਣ ਕੌਣ ਆਉਂਦਾ ਨਾਲ ਤੁਹਾਡੇ?
ਮੈਂ ਤੇ ਮੰਮਾ ਹੁੰਦੇ ਨੇ।
ਤੇ ਇੰਨੀ ਗਰਮੀ 'ਚ ਤੁਸੀਂ ਕਹਿੰਦੇ ਨਹੀਂ ਕਿ ਮੈਂ ਨਹੀਂ ਜਾਣਾ, ਗਰਮੀ ਬਹੁਤ ਹੈ?
ਇੱਥੇ ਆ ਕੇ ਕੋਈ ਗਰਮੀ ਨਹੀਂ ਲੱਗਦੀ ਜੀ।
ਕੀ ਬਾਤ ਹੈ। ਕਿਵੇਂ ਦਾ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ।
ਪਾਠ ਕਰਦੇ ਹੁੰਦੇ ਹੋ ਅੰਦਰ, ਸੇਵਾ ਕਰਦੇ ਹੋ?
ਹਾਂਜੀ, ਸੇਵਾ ਕਰਦੇ ਆ ਜੀ।
ਕਾਹਦੀ ਕਾਹਦੀ ਸੇਵਾ ਕਰਦੇ ਹੋ?
ਜੋੜੇ ਘਰ ਦੀ, ਲੰਗਰ ਦੀ, ਛਬੀਲ ਦੀ, ਸਭ ਸੇਵਾ ਕਰਦੇ ਆ ਜੀ।
ਸੰਗਤ ਦੱਸਦੀ ਹੈ, ਸੰਗਤ ਮਿਲ ਕੇ ਕਹਿੰਦੀ ਹੈ ਕਿ ਬਹੁਤ ਵਧੀਆ ਹੈ, ਤੁਸੀਂ ਗੁਰੂ ਘਰ ਆਉਂਦੇ ਹੋ।
ਹਾਂਜੀ ਹਾਂਜੀ, ਬਹੁਤ ਸੰਗਤ ਇੱਥੇ। ਐਤਵਾਰ ਬਹੁਤ ਜ਼ਿਆਦਾ ਸੰਗਤ ਆਉਂਦੀ ਇੱਥੇ।
ਬਾਕੀ ਸੰਗਤਾਂ ਨੂੰ ਵੀ ਸੁਨੇਹਾ ਲਾਓ ਕਿ ਆਪਣੇ ਕੰਮਾਂ ਕਾਰਾਂ ਚੋਂ ਨਿਕਲ ਕੇ ਗੁਰਦੁਆਰੇ ਜਾਇਆ ਕਰੋ।
ਹਾਂਜੀ ਹਾਂਜੀ।
ਇੱਕ ਵਾਰੀ ਕਹਿ ਦਿਓ ਸੰਗਤ ਨੂੰ।
ਸਾਰੇ ਸਾਰੇ ਆਉਣ ਇੱਥੇ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟਣ ਸ਼ਨੀਵਾਰ ਐਤਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਪੀਓ ਧਾਰੋ ਵਾਲੀ।
ਤੇ ਇੱਥੇ ਖਾਸ ਚੁਪਹਿਰਾ ਕੱਟਣ ਲਈ ਆਉਂਦੇ ਹੋ, ਕਿਵੇਂ ਦਾ ਮਹਿਸੂਸ ਕਰ?
ਹਾਂਜੀ, ਆਈ ਹਾਂ ਮੈਂ। ਅੱਜ ਸ੍ਰੀ ਹਰਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਸੀ ਤੇ ਮੇਰਾ ਜੀ ਕਰਦਾ ਸੀ ਵੀ ਮੈਂ ਵੀ ਅੱਜ ਸੰਗਤਾਂ ਦੇ ਇੱਥੇ ਦਰਸ਼ਨ ਦੀਦਾਰ ਜਿਹੜੇ ਉਹ ਕਰਾਂ। ਬਹੁਤ ਹੀ ਮੈਨੂੰ ਅੱਜ ਇੰਨਾ ਕੁ ਆਨੰਦ ਆਇਆ ਵੀ ਅਸੀਂ ਘਰ ਬੈਠੇ ਰਾਤ ਗੁਜ਼ਾਰ ਲੈਂਦੇ ਹਾਂ। ਅੱਜ ਪਤਾ ਲੱਗਾ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਇੰਨਾ ਪਿਆਰ ਮਿਲਿਆ, ਮੈਨੂੰ ਲੱਗਦਾ ਹੀ ਨਹੀਂ ਵੀ ਰਾਤ ਪੈਂਦੀ ਹੈ ਕਦੀ ਇੱਥੇ।
ਗੱਚ ਭਰ ਆਇਆ ਹੈ, ਕੀ ਖਿਆਲ ਚੱਲ ਰਹੇ ਨੇ ਜੀ?
ਬਹੁਤ ਹੀ ਮੈਂ ਕਹਿੰਦੀ ਵੀ ਸਾਡੀਆਂ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਅਸੀਂ ਤਾਂ ਉਹਨਾਂ ਦੇ ਕਦੀ ਵੀ ਦੇਣਦਾਰ ਨਹੀਂ ਆ।
ਇੱਥੇ ਆ ਕੇ ਤੁਸੀਂ ਆਖ ਰਹੇ ਹੋ ਮੈਂ ਪਹਿਲੀ ਵਾਰੀ ਚੁਪਹਿਰਾ ਕੱਟਣ ਲਈ ਇੱਥੇ ਪਹੁੰਚੀ ਹਾਂ, ਮਹਿਸੂਸ ਕੀ ਕਰ ਰਹੇ ਹੋ? ਕਿਉਂਕਿ ਅਸੀਂ ਅਕਸਰ ਸੁਣਦੇ ਹਾਂ ਸੰਗਤ ਨੂੰ ਇੱਥੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ, ਨਾਮ ਬਾਣੀ ਦਾ ਸਿਮਰਨ ਮਿਲਦਾ।
ਮੈਨੂੰ ਤੇ ਮੈਂ ਇੱਕ ਕੈਂਸਰ ਦੀ ਪੇਸ਼ੈਂਟ ਸੀ। ਮੈਂ ਜਦੋਂ ਮੈਨੂੰ ਕੀਮੋ ਲੱਗਦੀ ਸੀ ਨਾ, ਮੈਂ ਰੋਜ਼ ਉੱਥੋਂ ਕੀਮੋ ਲਵਾ ਕੇ ਸ਼ਹੀਦਾਂ ਦੇ ਦਰਸ਼ਨ ਕਰਕੇ ਫਿਰ ਘਰ ਜਾਂਦੀ ਸੀ। ਮੈਨੂੰ ਜੋ ਦੁੱਖ ਕੱਟਿਆ ਮੇਰਾ ਗੁਰੂ ਰਾਮਦਾਸ ਨੇ ਕੱਟਿਆ। ਅੱਜ ਕੱਲ ਦੁਨੀਆ ਤੇ ਕੋਈ ਨਹੀਂ, ਸਿਰਫ ਗੁਰੂ ਰਾਮਦਾਸ ਤੋਂ ਸਿਵਾ ਕੋਈ ਨਹੀਂ।
ਜਦੋਂ ਕੀਮੋ ਹੁੰਦੀ ਹੈ ਬੰਦੇ ਕੋਲੋਂ ਤੁਰਿਆ ਤੱਕ ਨਹੀਂ ਜਾਂਦਾ। ਤੁਸੀਂ ਆਖਿਆ ਹਰ ਕੀਮੋ ਤੋਂ ਬਾਅਦ ਤੁਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਦਰਸ਼ਨ ਕਰਨਾ।
ਹਾਂ, ਜਦੋਂ ਮੇਰੀ ਉਹ ਰੇਡੀਏਸ਼ਨ ਹੁੰਦੀ ਸੀ, ਉੱਥੋਂ ਸਾਡੀ ਗੱਡੀ ਆਉਂਦੀ ਸੀ ਤੇ ਮੈਂ ਇੱਥੇ ਦਰਸ਼ਨ ਕਰਨ ਸ਼ਹੀਦਾਂ ਸਾਹਿਬ ਦਰਸ਼ਨ ਕਰਕੇ ਫਿਰ ਮੈਂ ਆਪਣੇ ਘਰ ਜਾਂਦੀ ਸੀ। ਮੈਂ ਤੇ ਗੁਰੂ ਰਾਮਦਾਸ ਤੋਂ, ਬਾਬਾ ਸ਼ਹੀਦਾਂ ਤੋਂ ਸਭ ਕੁਝ ਲਿਆ।
ਚੁਪਹਿਰੇ ਦਾ ਵਿਰੋਧ ਵੀ ਬਹੁਤ ਸੰਗਤ ਕਰਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਚੁਪਹਿਰੇ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਸਾਨੂੰ ਬਾਣੀ ਜਿੰਨੀ ਕੁ ਪੜ੍ਹਨੀ ਆਉਂਦੀ ਆ ਪੜ੍ਹਨੀ ਚਾਹੀਦੀ ਆ। ਸਭ ਤੋਂ ਵੱਧ ਬਾਣੀ ਆ। ਇਸ ਟਾਈਮ ਕੁਛ ਨਹੀਂ ਦੁਨੀਆ ਦੇ ਉੱਤੇ, ਕੁਛ ਨਹੀਂ, ਬਾਣੀ ਤੋਂ ਵੱਡਾ ਕੁਛ ਨਹੀਂ ਆ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੀ ਆ ਵੀ ਬਾਣੀ ਤੋਂ ਵੱਡਾ ਕੁਛ ਨਹੀਂ ਇਸ ਦੁਨੀਆ ਤੇ। ਜੋ ਬਾਣੀ ਆ, ਨਾ ਧੀਏ ਨਾ ਪੁੱਤਰ, ਸਭ ਬਾਣੀ ਨੇ ਤੁਹਾਡੇ ਨਾਲ ਜਾਣਾ। ਸਾਡੇ ਗੁਰੂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਅਸੀਂ ਤੇ ਉਹਨਾਂ ਵਾਸਤੇ ਕੁਛ ਵੀ ਨਹੀਂ ਆ। ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਸੰਗਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲੀ ਵਾਰ ਆਏ ਹਾਂ ਤੇ ਅਸੀਂ ਰਿਵਾੜੀ ਹਰਿਆਣਾ ਚੋਂ ਆਏ ਹਾਂ ਤੇ ਇਤਨੀ ਸ਼ੋਭਾ ਸੁਣੀ ਗੁਰੂ ਮਹਾਰਾਜ ਦੀ ਕਿ ਕਿਰਪਾ ਕੀਤੀ ਬਾਬਾ ਜੀ ਨੇ, ਸਾਨੂੰ ਵੀ ਆਪਣੇ ਚਰਨਾਂ 'ਚ ਬੁਲਾਇਆ, ਹੁਣ ਵੀ ਬਿਠਾਉਣ ਦਾ ਮੌਕਾ ਦਿੱਤਾ ਕਿ ਜੋ ਵੀ ਉਹਦੀ ਮਨ ਦੀ ਮਨੋਕਾਮਨਾ ਹੁੰਦੀ ਹੈ ਉਹ ਗੁਰੂ ਮਹਾਰਾਜ ਆਪ ਪੂਰੀ ਕਰਦੇ ਨੇ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ ਦੀ, ਭਰੋਸੇ ਦੀ। ਜੋ ਵੀ ਭਰੋਸਾ ਕਰਕੇ ਇੱਥੇ ਬੈਠਦਾ, ਜੁੜਦਾ, ਨਾਮ ਬਾਣੀ ਪੜ੍ਹਦਾ, ਅੰਦਰੋਂ ਮਨ ਚਿੱਤ ਇੱਕ ਹੋ ਕੇ ਉਹਨੂੰ ਸਭ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਸਭ ਕੁਝ ਉਹਨੂੰ ਪ੍ਰਾਪਤ ਹੁੰਦਾ। ਅਸੀਂ ਵੀ ਭਰੋਸਾ ਵਿਸ਼ਵਾਸ ਕਰਕੇ ਆਏ ਹਾਂ, ਸਾਡੇ ਤੇ ਵੀ ਗੁਰੂ ਮਹਾਰਾਜ ਜ਼ਰੂਰ ਕਿਰਪਾ ਕਰਨ।
ਘਰੋਂ ਚਾਲੇ ਪਾਉਣ ਲੱਗਿਆ ਕੀ ਖਿਆਲ ਸੀ ਮਨ ਦੇ ਵਿੱਚ ਤੇ ਇੱਥੇ ਪਹੁੰਚ ਕੇ ਕੀ ਚੱਲ ਰਿਹਾ ਜੀ ਮਨ ਦੇ ਵਿੱਚ?
ਮਨ ਦੇ ਵਿੱਚ ਹੀ ਚੱਲ ਰਿਹਾ ਸੀ ਗੁਰੂ ਮਹਾਰਾਜ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਅੱਗੇ ਕੀਚੀ ਅਰਦਾਸ। ਅਸੀਂ ਤੇ ਆਏ ਸੀ ਗੁਰੂ ਮਹਾਰਾਜ ਤੇਰੀ ਸ਼ੋਭਾ ਸੁਣ ਕੇ, ਅੱਗੇ ਤੂੰ ਜਾਣੀ ਜਾਣਾ, ਜੋ ਤੁਸੀਂ ਕਰਨਾ ਉਹ ਤੁਸੀਂ ਆਪ ਕਰਨਾ। ਸਭ ਦੇ ਦਿਲਾਂ ਦੀ ਤੁਸੀਂ ਜਾਣਨ ਵਾਲੇ ਹੋ, ਸਾਡੇ ਦਿਲਾਂ ਦੀ ਵੀ ਉਹ ਜਾਣਦੇ ਹੋ। ਖਾਲਸਾ, ਵਾਹਿਗੁਰੂ ਜੀ ਕੀ।
ਸੋ ਇਹ ਸੋਭਾ ਜਦ ਅਸੀਂ ਸੁਣਦੇ ਹਾਂ ਕਿ ਗੁਰੂ ਘਰ ਆ ਕੇ ਇੱਕ ਮਨ ਦੇ ਵਿੱਚ ਐਸੇ ਖਿਆਲ ਹੁੰਦੇ ਨੇ ਕਿ ਇਵੇਂ ਲੱਗਦਾ ਕਿ ਇੱਥੇ ਇੱਕ ਸਵਰਗ ਹੈ, ਇੱਕ ਜੰਨਤ ਹੈ, ਕਿਉਂਕਿ ਅਸੀਂ ਕੇਂਦਰੀ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਵੀ ਜੇਕਰ ਗੱਲ ਕਰਦੇ ਹਾਂ ਜਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੀ ਵੀ ਗੱਲ ਕਰਦੇ ਹਾਂ ਤਾਂ ਵੱਧ ਤੋਂ ਵੱਧ ਸੰਗਤ ਜਦ ਪਹੁੰਚਦੀ ਹੈ ਤਾਂ ਮਨ ਨੂੰ ਇਸ ਕਰਕੇ ਬਹੁਤ ਖੁਸ਼ੀ ਮਿਲਦੀ ਹੈ ਕਿ ਗੁਰੂ ਘਰਾਂ ਦੇ ਵਿੱਚ ਸੰਗਤ ਵਾਪਸ ਜੁੜ ਰਹੀ ਹੈ। ਸੋ ਦੂਰ ਦਰਾਡੇ ਜਾਂ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਦੇ ਵੀ ਇਹੀ ਸਵਾਲ ਹੁੰਦੇ ਨੇ, ਇਹੀ ਬਹਾਨੇ ਹੁੰਦੇ ਨੇ ਕਿ ਸਾਡੇ ਕੋਲ ਸਮਾਂ ਹੈ ਨਹੀਂ ਗੁਰੂ ਘਰਾਂ ਦੇ ਵਿੱਚ ਜਾਣ ਲਈ। ਸੋ ਆਪਣੇ ਨੇੜਲੇ ਘਰਾਂ ਦੇ ਨੇੜਲੇ ਜੋ ਗੁਰਦੁਆਰੇ ਨੇ ਉਹਨਾਂ ਦੇ ਵਿੱਚ ਜਾਓ, ਗੁਰੂ ਦੇ ਨਾਲ ਜੁੜੋ, ਕਿਉਂਕਿ ਕਲਯੁੱਗ ਦਾ ਪਹਿਰਾ, ਇਸ ਦੇ ਵਿੱਚ ਤਾਂ ਗੁਰੂ ਮਹਾਰਾਜ ਦਾ ਪੱਲਾ ਫੜਨਾ ਬਹੁਤ ਜ਼ਰੂਰੀ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।